ਚਲੋ।
ਲਓ ਜੀ, ਆਹ ਕੋਟ ਪੈਂਟ ਤੇ ਨਾਲ ਵਾਸਕਟ, ਜਿਹੜੀ ਮਾਰਕੀਟ ਵਿੱਚ ਕੋਈ ਚਾਰ ਹਜ਼ਾਰ ਪੰਜ ਹਜ਼ਾਰ ਰੁਪਇਆ ਦੇ ਰਿਹਾ ਹੈ, ਸਾਡੇ ਕੋਲ ਮਿਲੂ ਸਿਰਫ ਦੋ ਹਜ਼ਾਰ ਰੁਪਏ ਦਾ ਜੀ। ਮਿਲਣਾ ਕਿੱਥੋਂ? Ponahari ਕਲੈਕਸ਼ਨ, ਬਲੇਰ ਰੋਡ, ਭਿੱਖੀਵਿੰਡ, ਜਿਹਨਾਂ ਮੋਬਾਈਲ ਨੰਬਰ ਹੈਗਾ ਨੜਿੰਨਵੇਂ ਇੱਕ ਛਿਆਲੀ ਚੌਂਤੀ ਜ਼ੀਰੋ ਅਠਾਹਠ।
ਕੀ ਕੀ ਹੈਗਾ ਇਹਦੇ ਵਿੱਚ?
ਇਹਦੇ ਵਿੱਚ ਨਾਲ ਜੀ ਕੋਟ ਆ, ਨਾਲ ਵਾਸਕਟ ਆ, ਨਾਲ ਪੈਂਟ ਆ ਤੇ ਨਾਲ ਇਹਦੇ ਨਾਲ ਇੱਕ ਗਿਫਟ ਵੀ ਫ੍ਰੀ ਦਵਾਂਗੇ।
ਪੈਂਟ ਵਿਖਾਓ ਕਿਹੜੀ ਹੈ।
ਲਓ ਜੀ, ਆਹ ਪੈਂਟ ਆ ਜੀ ਵਿੱਚ, ਆਹ ਪੈਂਟ ਜੋ, ਆਹ ਵਾਸਕਟ ਜੋ, ਆਹ ਕੋਟ ਜੋ।
ਅੱਛਾ।
ਚਾਰ ਪੰਜ ਹਜ਼ਾਰ ਵਾਲਾ ਪੀਸ ਸਿਰਫ ਦੋ ਹਜ਼ਾਰ ਰੁਪਏ 'ਚ। ਮਿਲਣਾ ਕਿੱਥੋਂ? Ponahari ਕਲੈਕਸ਼ਨ, ਬਲੇਰ ਰੋਡ, ਭਿੱਖੀਵਿੰਡ।
ਚਲੋ।
ਲਓ ਜੀ, ਇਹ ਵਾਸਕਟ ਆ ਗਈ ਆ, ਜਿਹਦਾ ਮਾਰਕੀਟ ਕੋਈ ਚੌਦਾਂ ਸੌ ਕੋਈ ਪੰਦਰਾਂ ਸੌ ਰੁਪਿਆ ਰੇਟ ਆ। Ponahari ਕਲੈਕਸ਼ਨ ਤੋਂ ਮਿਲੂ ਸਿਰਫ ਸੱਤ ਸੌ ਰੁਪਏ ਦੀ ਜੀ। ਬਹੁਤ ਵਧੀਆ, ਵਿਆਹ ਸ਼ਾਦੀਆਂ ਹੱਥੀ ਆ ਰਹੇ ਆ, ਕਹਿੰਦਾ ਵੀਰਾਂ ਲਈ ਤੋਹਫੇ ਲੈ ਜਾਈਏ। ਚੌਦਾਂ ਸੌ ਵਾਲਾ ਸੱਤ ਸੌ ਰੁਪਏ ਚ।
ਚਲੋ ਜੀ।
ਲਓ ਜੀ, ਆ ਪੈਂਟ ਆ ਗਈ ਕੱਪੜੇ ਵਿੱਚ, ਜਿਹਦਾ ਮਾਰਕੀਟ 'ਚ ਅੱਠ ਸੌ ਰੁਪਿਆ ਰੇਟ ਹੈ। Ponahari ਕਲੈਕਸ਼ਨ ਵਾਲੇ ਦੇਣਗੇ ਸਿਰਫ ਪੰਜ ਸੌ ਰੁਪਏ ਦੀ ਜੀ। ਮਿਲਣੀ ਕਿੱਥੋਂ? Ponahari, ਬਲੇਰ ਰੋਡ, ਭਿੱਖਣ, ਜਿਹਨਾਂ ਨਵਾਂ ਸ਼ੋਰੂਮ ਖੁੱਲਾ ਜੀ, ਜਿਹਨਾਂ ਮੋਬਾਈਲ ਨੰਬਰ ਹੈਗਾ ਨੜਿੰਨਵੇਂ ਇੱਕ ਛਿਆਲੀ ਚੌਂਤੀ ਜ਼ੀਰੋ ਅਠਾਹਠ। ਅੱਠ ਸੌ ਵਾਲੀ ਪੈਂਟ ਪੰਜ ਸੌ ਰੁਪਏ ਵਿੱਚ। ਲਓ ਵੀਰ ਜੀ, ਵਿਆਹ ਸ਼ਾਦੀਆਂ ਆ ਗਏ ਆ, ਲੋਕੀ ਵੱਡੇ ਵੱਡੇ ਮੌਲਾਂ 'ਚ ਜਾਂ ਸ਼ੋਰੂਮਾਂ 'ਚ ਜਾ ਕੇ ਲੁੱਟਣ ਡਏ ਆ। ਇਹੋ ਕਮੀਜ਼ ਵੀ ਉਹਨਾਂ ਨੇ ਸੱਤ ਸੌ ਰੁਪਏ ਦੀ ਲਾਉਣੀ ਆ, Ponahari ਕਲੈਕਸ਼ਨ ਵਾਲਾ ਸਿਰਫ ਲਾਉਣੀ ਢਾਈ ਸੌ ਰੁਪਏ ਦੀ। ਹੈਗਾ ਸ਼ੋਰੂਮ ਆ, ਪਰ ਕੱਪੜਾ ਫੜੀ ਦਾ ਸਸਤਾ ਦੇਈ ਜਾਂਦੇ ਆ, ਕਿਉਂਕਿ ਇਹ Ponahari ਦੀ ਕਿਰਪਾ, ਬਾਬੇ ਦੀ, ਉਹਦੀ ਕਿਰਪਾ ਨਾਲ ਸਸਤੇ ਸਸਤਾ ਦਿੱਤਾ ਹੈ।
ਕਿੰਨੇ ਦੀ ਏ?
ਇਹ ਜੀ ਸੱਤ ਸੌ ਰੁਪਏ ਵਾਲੀ ਸਿਰਫ ਢਾਈ ਸੌ ਦੀ, ਪੰਜ ਸੌ ਜਾਂ ਦੋ।
ਅੱਛਾ।
ਕਲਰ ਮੈਚਿੰਗ ਬਹੁਤ ਇਹਦੇ ਚ।
ਚਲੋ ਜੀ।
ਲਓ ਜੀ, ਬਹੁਤ ਵਧੀਆ ਕੱਪੜੇ ਮੋਟੇ ਕਮੀਜ਼ਾਂ ਆ ਗਈਆਂ। ਇਹਦਾ ਮਾਰੀ ਕੋਈ ਹਜ਼ਾਰ ਰੁਪਈਆ, ਕੋਈ ਅੱਠ ਸੌ ਰੁਪਈਆ ਰੇਟ ਆ। Ponahari ਕਲੈਕਸ਼ਨ ਤੋਂ ਮਿਲਣੀ ਸਿਰਫ ਚਾਰ ਸੌ ਰੁਪਏ ਦੀ ਜੀ। ਮਿਲਣੀ ਕਿੱਥੋਂ? Ponahari ਕਲੈਕਸ਼ਨ, ਬਲੇਰ ਰੋਡ ਤੋਂ, ਜਿਹੜਾ ਨਵਾਂ ਸ਼ੋਰੂਮ ਖੁੱਲਾ ਜੀ। ਇਹ ਨਾ ਸ਼ੋਰੂਮ ਆ, ਪਰ ਕੱਪੜਾ ਫੜੀਆਂ ਨਾਲ ਸਸਤਾ ਦੇਈ ਜਾਈਦਾ ਏ। ਵੱਡੇ ਵੱਡੇ ਮੌਲਾਂ 'ਚ ਠੱਗੀਆਂ ਨਾ ਖਾਓ, ਸ਼ੋਰੂਮਾਂ 'ਚ ਠੱਗੀਆਂ ਨਾ ਖਾਓ, Ponahari ਕਲੈਕਸ਼ਨ ਤੇ ਆਓ। ਹਜ਼ਾਰ ਰੁਪਈਆ ਦਾ ਪੀਸ ਚਾਰ ਸੌ ਰੁਪਈਏ ਲੈ ਕੇ ਜਾਓ।
ਚਲੋ ਜੀ।
ਲਓ ਜੀ, ਆ ਕਰਨ ਔਜਲਾ ਜਿਹੜੇ ਪੀਸ ਪਾਏ ਸੀ, ਆਂਦੇ ਸੀ ਲੱਭਦੇ ਨਹੀਂ ਗੇ, Ponahari ਕਲੈਕਸ਼ਨ ਨਾਲ ਲੱਭ ਲਿਆਂਦੇ ਜੋ। ਇਹ ਮਾਰਕੀਟ ਚੌਦਾਂ ਚੌਦਾਂ ਸੌ ਰੁਪਏ ਦਾ ਵਿਕਦਾ, ਸ਼ੋਰੂਮ ਵਾਲੇ ਦੋ ਦੋ ਹਜ਼ਾਰ ਵੀ ਲਾਉਂਦਾ ਜੋ, ਪਰ Ponahari ਕਲੈਕਸ਼ਨ ਵਾਲਾ ਸਿਰਫ ਕੀਤਾ ਨੌ ਸੌ ਰੁਪਏ ਦਾ ਪੀਸ। ਮਿਲਣਾ ਕਿੱਥੋਂ? Ponahari ਕਲੈਕਸ਼ਨ, ਬਲੇਰ ਰੋਡ, ਭਿੱਖੀਵਿੰਡ ਚ, ਭਿੱਖੀਵਿੰਡ ਬਲੇਰ ਰੋਡ ਤੋਂ ਜੀ। ਲਓ ਜੀ, ਟਰੈਕ ਸੂਟ ਆ ਗਏ ਬਹੁਤ ਵਧੀਆ ਗਰਮ ਚ, ਜਿਹਦਾ ਮਾਰਕੀਟ ਵਿੱਚ ਚੌਦਾਂ ਸੌ ਰੁਪਇਆ ਪ੍ਰਾਈਸ ਆ, Ponahari ਕਲੈਕਸ਼ਨ ਦਾ ਮਿਲੂ ਸਿਰਫ ਸਾਢੇ ਅੱਠ ਸੌ ਦਾ। ਜੇ ਕੋਈ ਸਕੂਲ ਦੇ ਬੱਚਿਆਂ ਨੇ ਲੈਣਾ ਹੈ ਤਾਂ ਉਹਨਾਂ ਨੂੰ ਇਸੇ ਰੇਟ 'ਚ ਮਿਲੂਗਾ, ਉਹ ਵੀ ਲੈ ਸਕਦੇ ਆ। ਸਿਰਫ ਇੱਥੇ ਪੈਚ ਨਹੀਂ ਲੱਗਾ, ਅਗਲੇ ਸਾਲ ਨੂੰ ਪੈਚ ਵੀ ਲਵਾ ਦਾਂਗੇ। ਉਹ ਪੈਚ ਲਾ ਕੇ ਹੀ ਤਿੰਨ ਗੁਣਾ ਪੈਸੇ ਵੱਧ ਮੰਗ ਲੈਂਦੇ ਆ। ਸਾਡੇ ਕੋਲ ਮਿਲੂਗਾ ਸਿਰਫ ਸਾਢੇ ਅੱਠ ਸੌ ਰੁਪਏ ਦਾ ਜੀ। ਮਿਲਣਾ ਕਿੱਥੋਂ? Ponahari ਕਲੈਕਸ਼ਨ, ਬਲੇਰ ਰੋਡ, ਭਿੱਖੀਵਿੰਡ ਤੋਂ ਜੀ।
ਹਾਂਜੀ।
ਲਓ ਜੀ, ਟਰੈਕ ਸੂਟ ਆ ਗਏ ਬਹੁਤ ਵਧੀਆ, ਬੁਲਬੁਲ ਦੇ ਬੱਚੇ। ਇਹਦਾ ਮਾਰਕੀਟ ਦੇ ਵਿੱਚ ਕੋਈ ਤੇਰਾਂ ਸੌ, ਕੋਈ ਚੌਦਾਂ ਸੌ ਰੁਪਏ ਰੇਟ ਹੈ। Ponahari ਕਲੈਕਸ਼ਨ ਦਾ ਮਿਲੂ ਸਿਰਫ ਸੱਤ ਸੌ ਰੁਪਏ ਦਾ ਜੀ।
ਇੱਕੋ ਇੱਕ ਕਲੈਕਸ਼ਨ ਆ ਜਾਂ ponahari ਕਲੈਕਸ਼ਨ, ਚੇਤੇ ਰੱਖਿਓ, ਬਲੇਰ ਰੋਡ ਭਿੱਖੀਵਿੰਡ ਤੇ ਚੌਦਾਂ ਸੌ ਵਾਲਾ ਸੱਤ ਸੌ ਰੁਪਏ ਚ ਮਿਲਣਾ, ਐਲ ਐਮ ਐਕਸਲ। ਜੇ ਕੋਈ ਚਾਰ ਪੰਜ ਮੰਗੇ ਤੇ ਉਹ ਨਹੀਂ ਹੈਗਾ। ਲਓ ਜੀ, ਆ ਹੁੱਡੀਆਂ ਆ ਗਈਆਂ ਜੋ ਜਿਹੜੀਆਂ ਮਾਰਕੀਟ ਦੇ ਵਿੱਚ ਚੌਦਾਂ ਸੌ ਰੁਪਈਆ, ਕੋਈ ਤੇਰਾਂ ਸੌ ਰੁਪਈਆ, ponahari ਕਲੈਕਸ਼ਨ ਤੋਂ ਮਿਲੂ ਸਿਰਫ ਪੰਜ ਸੌ ਰੁਪਏ ਦੀ ਜੀ। ਮਿਲਣੀ ਕਿੱਥੋਂ? ponahari ਕਲੈਕਸ਼ਨ, ਬਲੇਰ ਰੋਡ ਭਿੱਖੀਵਿੰਡ।
ਬੋਲੀ ਜਾਓ।
ਲਓ ਜੀ, ਬੁਲਬੁਲ ਦੇ ਬੱਚੇ ਆ ਗਏ, ਬੱਚਿਆਂ ਦੇ ਸੂਟ। ਇਹ ਮਾਰਕੀਟ ਕੋਈ ਪੰਜ ਸੌ ਛੇ ਸੌ ਰੁਪਏ ਦਾ ਹੈ, ponahari ਕਲੈਕਸ਼ਨ ਤੋਂ ਸਿਰਫ ਦੋ ਸੌ ਰੁਪਏ ਦਾ ਮਿਲਣਾ ਜੀ। ਮਿਲਣਾ ਕਿੱਥੋਂ? ponahari ਕਲੈਕਸ਼ਨ, ਬਲੇਰ ਰੋਡ ਭਿੱਖੀਵਿੰਡ ਤੋਂ, ਪੰਜ ਸੌ ਦਾ ਪੀਸ ਦੋ ਸੌ ਰੁਪਏ ਦਾ।
ਦੋ ਸੌ ਦਾ ਦਿਓਗੇ?
ਮੈਂ ਕਿਹਾ ਦੋ ਸੌ ਦਵਾਂਗੇ ਜੀ, ਪੱਥਰ ਤੇ ਲਕੀਰ ਆ।
ਵੇਖ ਲਓ ਸੂਟ।
ਮੈਂ ਕਿਹਾ ਪੱਥਰ ਤੇ ਲਕੀਰ, ਫੋਟੋ ਵੇਖ ਚੰਗੀ ਤਰ੍ਹਾਂ ਖਿੱਚ ਲਓ, ਇਹੋ ਫੋਟੋ ਦੇਣੀ ਦੋ ਸੌ ਚ।
ਵਧਾਉਣੇ ਹੋਰ ਤੇ ਦਸ ਵੀ ਵਧਾ।
ਮੈਂ ਕਿਹਾ ਨਹੀਂ ਜੀ ਨਹੀਂ, ਦੋ ਸੌ ਹੀ ਦਵਾਂਗੇ। ਫਾਇਦੇ ਕਰਨੇ ਗਾਹਕਾਂ ਦੇ ਫਾਇਦੇ। ਮੈਂ ਬੱਚਿਆਂ ਨੇ ਆ ਗਏ ਜੋ ਕੋਈ ਤਿੰਨ ਸੌ ਦਾ, ਕੋਈ ਢਾਈ ਸੌ ਦਾ ਪੀਸ ਵੇਚਦਾ ਏ। ponahari ਕਲੈਕਸ਼ਨ ਦਾ ਇੱਕ ਵੱਡੇ ਦੋ ਸੌ ਦੋ ਸੌ ਰੁਪਏ ਦਿੱਤੇ ਜਾਣਗੇ ਜੀ। ਕੋਈ ਪੰਜ ਸੌ ਦਾ ਪੀਸ ਜੋ, ਕੋਈ ਚਾਰ ਸੌ ਦਾ ਜੋ, ਮਿਲਣਾ ਕਿੰਨੇ ਦਾ? ਦੋ ਸੌ ਦਾ, ਦੋ ਸੌ ਦਾ, ਦੋ ਸੌ ਦਾ। ਜਿਹਦਾ ਮਾਰਕੀਟ ਦੇ ਪ੍ਰਾਈਸ ਕੋਈ ਪੰਜ ਸੌ, ਕੋਈ ਛੇ ਸੌ ਰੁਪਈਆ ਵਾ, ponahari ਕਲੈਕਸ਼ਨ ਤੋਂ ਸਿਰਫ ਮੈਨੂੰ ਢਾਈ ਸੌ ਰੁਪਏ ਦੀ ਜੀ। ਮਿਲਣੀ ਕਿੱਥੋਂ? ponahari, ਬਲੇਰ ਰੋਡ ਭਿੱਖੀਵਿੰਡ ਤੋਂ ਜੀ। ਬੱਚਿਆਂ ਦੀ ਹੁੱਡੀਆਂ ਆ ਗਈਆਂ, ਬੱਚਿਆਂ ਦੀ ਹੁੱਡੀਆਂ, ਜਿਹੜੀ ਮਰਜ਼ੀ ਢਾਈ ਸੌ ਦੀ, ਢਾਈ ਸੌ ਦੀ, ਢਾਈ ਸੌ ਦੀ। ਆ ਕੋਟੀਆਂ ਆ ਗਈਆਂ ਭੈਣਾਂ ਵਾਸਤੇ ਵੁਲਨ ਦੀਆਂ, ਬਹੁਤ ਵਧੀਆ ਬ੍ਰਾਂਡ, ਜਿਹੜੀ ਕੋਈ ਮਾਰਕੀਟ ਸੱਤ ਸੌ ਦੀ, ਕੋਈ ਅੱਠ ਸੌ ਦੀ, ponahari ਕਲੈਕਸ਼ਨ ਤੋਂ ਮਿਲੂ ਸਿਰਫ ਪੰਜ ਸੌ ਰੁਪਏ ਦੀ ਜੀ। ਕਲਰ ਮੈਚਿੰਗ ਬਹੁਤ ਜ਼ਿਆਦੀ ਆ ਜੀ, ਵੇਖੋ, ਕੋਈ ਸੱਤ ਸੌ, ਕੋਈ ਅੱਠ ਸੌ, ਕੋਈ ਹਜ਼ਾਰ ਰੁਪਏ ਵਾਲਾ ਪੀਸ ਮਿਲਣਾ ਕਿੰਨੇ ਦਾ? ਪੰਜ ਸੌ ਦਾ, ਪੰਜ ਸੌ ਦਾ, ਪੰਜ ਸੌ ਦਾ। ਲਓ ਜੀ, ਕਲਰ ਮੈਚਿੰਗ ਬਹੁਤ ਹੈ ਜੀ, ਬ੍ਰਾਂਡਾਂ ਦਾ ਮਾਲ, ਬ੍ਰਾਂਡਾਂ ਦਾ। ਆ ਲਓ ਜੀ, ਸੱਤ ਅੱਠ ਸੌ ਦਾ ਪੀਸ ਪੰਜ ਸੌ, ਪੰਜ ਸੌ, ਪੰਜ ਸੌ। ਮਿਲਣਾ ਕਿੱਥੋਂ? ponahari ਕਲੈਕਸ਼ਨ, ਬਲੇਰ ਰੋਡ ਭਿੱਖੀਵਿੰਡ ਤੋਂ ਜੀ, ਜਿੱਥੇ ਸਸਤੇ ਤੋਂ ਸਸਤਾ ਕੱਪੜਾ।
ਲਓ ਜੀ।
ਲਓ ਜੀ, ਆ ਭੈਣਾਂ ਵਾਸਤੇ ਗਰਮ ਸੂਟ ਆ ਗਏ ਆ। ਇਹ ਮਾਰਕੀਟ ਵਿੱਚ ਕੋਈ ਪੰਜ ਸੌ ਦਾ, ਕੋਈ ਛੇ ਸੌ ਦਾ ਵੇਚਦਾ ਏ। ponahari ਕਲੈਕਸ਼ਨ ਤੋਂ ਮਿਲੂਗਾ ਢਾਈ ਸੌ ਰੁਪਏ ਦਾ ਜੀ, ਢਾਈ ਸੌ ਰੁਪਏ ਦਾ।
ਤਾਂ ਚੁੱਕੋ।
ਢਾਈ ਸੌ ਰੁਪਏ ਦਾ ਜੀ, ਪੰਜ ਸੌ ਵਾਲਾ ਸੂਟ ਢਾਈ ਸੌ ਰੁਪਏ ਦਾ ਜੀ। ਮਿਲਣਾ ਕਿੱਥੋਂ?
ਚਲੋ ਜੀ।
ਲਓ ਜੀ, ਆ ਟਰੈਕ ਸੂਟ ਆ ਗਿਆ ਭੈਣਾਂ ਵਾਸਤੇ।
ਖੋਲੋ ਇਹਨੂੰ।
ਖੋਲੋ ਇਹਨੂੰ, ਖੋਲੋ ਇੱਕ ਵਾਰ ਨੂੰ ਫੜਨਾ ਮੈਂ ਫਿਰ ਉਹ ਨਹੀਂ ਰਾਤ।
ਚਲੋ ਹਾਂਜੀ।
ਲਓ ਜੀ, ਆ ਟਰੈਕ ਸੂਟ ਭੈਣਾਂ ਵਾਸਤੇ ਆ ਗਏ ਆ, ਜਿਹਦਾ ਮਾਰਕੀਟ ਕੋਈ ਹਜ਼ਾਰ, ਕੋਈ ਬਾਰਾਂ ਸੌ ਰੁਪਿਆ ਰੇਟ ਆ। ponahari ਕਲੈਕਸ਼ਨ ਤੋਂ ਮਿਲੂਗਾ ਸਿਰਫ ਅੱਠ ਸੌ ਰੁਪਏ ਦਾ ਜੀ।